ਭਾਰੀ ਮੀਂਹ ਨੇ ਪੰਜਾਬ ਦੇ ਵਿੱਚ ਚਾਰੇ ਪਾਸੇ ਦਹਿਸ਼ਤ ਮਚਾਈ ਹੋਈ ਹੈ। ਹੜ੍ਹਾਂ ਕਰਕੇ ਲੋਕਾਂ ਦਾ ਕਾਫੀ ਨੁਕਸਾਨ ਹੋਇਆ। ਦੂਜੇ ਪਾਸੇ ਫਰੀਦਕੋਟ ਦੇ ਬਾਬਾ ਫਰੀਦ ਨਗਰ ਦੇ ਵਿੱਚ ਉਸ ਵੇਲੇ ਇੱਕ ਘਰ ਦੇ ਵਿੱਚ ਚੀਕ ਚਿਹਾੜਾ ਪੈ ਗਿਆ, ਜਦੋਂ ਭਾਰੀ ਬਾਰਿਸ਼ ਦੇ ਚੱਲਦਿਆਂ ਦੋ ਮੰਜ਼ਲਾ ਮਕਾਨ ਢਹਿ ਢੇਰੀ ਹੋ ਗਿਆ। ਇਸ ਦੌਰਾਨ ਜਾਨੀ ਨੁਕਸਾਨ ਤੋਂ ਬਚਾਅ ਰਹਿ ਗਿਆ, ਪਰ ਘਰ ਦੇ ਸਮਾਨ ਦਾ ਕਾਫੀ ਨੁਕਸਾਨ ਹੋਇਆ, ਪਸ਼ੂ ਵੀ ਜ਼ਖਮੀ ਹੋ ਗਏ ਨੇ। ਜਾਣਕਾਰੀ ਦੇ ਅਨੁਸਾਰ ਫਰੀਦਕੋਟ ਇਲਾਕੇ ਦੇ ਵਿੱਚ ਪਿਛਲੇ ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਬਰਸਾਤ ਦੇ ਚੱਲਦਿਆਂ ਫਰੀਦ ਨਗਰ ਵਿਖੇ ਸੁਰਜੀਤ ਸਿੰਘ ਦੇ ਪਰਿਵਾਰ ਦਾ ਦੋ ਮੰਜ਼ਲਾ ਮਕਾਨ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਿਆ ਤੇ ਘਰ ਦੇ ਵਿੱਚ ਪਸ਼ੂ ਵੀ ਰੱਖੇ ਹੋਏ ਸੀ, ਜੋ ਕਿ ਉੱਪਰਲੀ ਮੰਜ਼ਿਲ ਦੇ ਵਿੱਚ ਕੁਝ ਮੈਂਬਰ ਵੀ ਰਹਿੰਦੇ ਸਨ। ਇਸੇ ਦੌਰਾਨ ਇਹ ਜਿਹੜੇ ਕਿ ਘਰ ਦੇ ਮੈਂਬਰ ਬਾਹਰ ਸੀ ਤੇ ਪਸ਼ੂ ਅੰਦਰ ਸਨ, ਜਿਸ ਕਰਕੇ ਪਸ਼ੂ ਜ਼ਖਮੀ ਹੋ ਗਏ ਤੇ ਪਰਿਵਾਰ ਦਾ ਬਚਾਅ ਹੋ ਗਿਆ।
ਇਹ ਜੀ ਸੰਘਾ ਪਰਿਵਾਰ ਦਾ ਮਕਾਨ ਸੀ। ਇਹ ਨੁਕਸਾਨ ਤਕਰੀਬਨ ਜਿਹੜਾ ਅੰਦਰ ਸਮਾਨ ਸੀ 4-5 ਲੱਖ ਦਾ ਉਹ ਸੀ, ਜੋ ਮਕਾਨ ਸੀ ਇਹ ਕੋਈ 8-10 ਲੱਖ ਦੇ ਕਰੀਬ ਸੀ।
ਸਾਰੇ ਦਾ ਸਾਰਾ ਹੀ ਢਹਿ ਗਿਆ ਇਹ?
ਸਾਰੇ ਸਾਰਾ ਢਹਿ ਗਿਆ ਜੀ।
ਸਾਰੇ ਦਾ ਸਾਰਾ ਹੀ ਢਹਿ ਗਿਆ ਫਿਰ?
ਸਾਰੇ ਦਾ ਸਾਰਾ ਢਹਿ ਗਿਆ ਜੀ। ਹਾਂਜੀ, ਬਾਕੀ ਪਸ਼ੂ ਇੱਥੇ ਕਾਫੀ ਸੀ ਜੀ, ਪਸ਼ੂਆਂ ਦਾ ਕਾਫੀ ਦੋ ਤਿੰਨ ਦਾ ਨੁਕਸਾਨ ਹੋਇਆ।
ਕਿੰਨੇ ਕੁ ਕਮਰੇ?
ਗਾਂ ਦੀ ਲੱਤ ਟੁੱਟ ਗਈ।
ਕੋਈ ਗਾਂ ਦੇ ਇੱਕ ਲੱਤ ਟੁੱਟੀ, ਇੱਕ ਮੈਂਹ ਦੀ ਹੈ। ਬਾਕੀ ਪਸ਼ੂ ਅਸੀਂ ਭੱਜ ਭਜਾ ਕੇ ਛੇਤੀ ਛੇਤੀ ਕੱਢ ਲਏ, ਬਚਾ ਲਏ ਆ। ਬਾਕੀ ਜਾਨੀ ਨੁਕਸਾਨ ਕੋਈ ਬੰਦੇ ਦਾ ਨਹੀਂ ਕਿਸੇ ਦਾ ਹੋਇਆ।
ਰਿਹਾਇਸ਼ ਵੀ ਸੀ ਕਿਸੇ ਦੀ?
ਰਿਹਾਇਸ਼ ਹੈ ਜੀ ਸਾਡੀ। ਹਾਂ, ਇੱਕ ਪਰਿਵਾਰ ਉੱਤੇ ਅਸੀਂ ਆਪਦਾ ਤਕਰੀਬਨ ਇੱਥੇ ਰਹਿੰਦੇ ਸੀ, ਪਸ਼ੂ ਡੰਗਰ ਇੱਥੇ ਕਰਕੇ, ਤੇ ਹੁਣ ਥੋੜ੍ਹੀ ਜਿਹੀ ਪਰਿਵਾਰ ਵੱਲੋਂ ਬਚਤ ਆ ਜੀ। ਬਾਕੀ ਨੁਕਸਾਨ ਸਾਡੇ ਮਕਾਨ ਦਾ, ਸਾਡਾ ਜਿਹੜਾ ਸਮਾਨ ਸੀ ਵਿੱਚ ਕਾਫੀ ਹੋ ਗਿਆ ਜੀ।
ਤੇ ਜਿਹੜਾ ਪਰਿਵਾਰ ਉੱਪਰ ਰਹਿੰਦਾ ਸੀ ਉਹਦੇ ਸਮਾਨ ਵਗੈਰਾ ਦਾ ਕੀ?
ਉਹਦਾ ਸਮਾਨ ਵਿੱਚ ਹੀ ਹੈ ਜੀ। ਹਾਂ, ਵਿੱਚ ਹੀ ਦਬ ਗਿਆ ਸਾਰਾ ਸਮਾਨ ਉਹਦਾ।
ਅਜੇ ਕੱਢਿਆ ਨਹੀਂ ਬਾਹਰ?
ਨਹੀਂ ਕੱਢਿਆ ਨਹੀਂ ਜੀ, ਉਵੇਂ ਪਿਆ ਜੀ ਅਜੇ। ਉਹ ਟੁੱਟ ਗਿਆ ਜੀ, ਸਾਰਾ ਖਰਾਬ ਹੋ ਗਿਆ ਜੀ, ਕੁਛ ਨਹੀਂ ਬਚਿਆ ਉਹ 'ਚ।
ਨਿਕਲਿਆ ਹੀ ਨਹੀਂ ਜੀ, ਉਤਰੇ।
ਤੇ ਇਹ ਸਾਰੇ ਦਾ ਸਾਰਾ ਹੀ ਢਹਿ ਗਿਆ ਮਕਾਨ? ਕਿੰਨੇ ਕੁ ਕਮਰੇ ਸੀ ਇਹਦੇ?
ਸਾਰੇ ਦਾ ਸਾਰਾ ਢਹਿ ਗਿਆ ਜੀ। ਉੱਪਰ ਤਿੰਨ ਕਮਰੇ ਜੀ, ਥੱਲੇ ਸੀ ਬਰਾਂਡੇ ਸੀ, ਅਗਲੇ ਪਾਸੇ ਸ਼ੈੱਡ ਪਾਇਆ ਸੀ ਬਰਾਂਡੇ ਦੇ ਅੱਗੇ, ਸਾਰਾ ਢਹਿ ਗਿਆ ਜੀ।
ਕੀ ਕਾਰਨ ਢਹਿਣ ਦਾ ਕੋਈ ਲੱਗਦਾ?
ਕਾਰਨ ਤਾਂ ਇਹੀ ਹੈ ਜੀ, ਬਰਸਾਤਾਂ ਲਗਾਤਾਰ ਹੁੰਦੀਆਂ ਸੀ ਤੇ ਉਹਦੇ ਨਾਲ ਬਸ ਵਜਨ ਜ਼ਿਆਦਾ ਹੋਣ ਕਰਕੇ ਮਕਾਨ ਬਹਿ ਗਿਆ ਜੀ ਸਾਰਾ।
ਉੱਥੇ ਗੁਆਂਢ ਦੇ ਵਿੱਚ ਰਹਿੰਦੇ ਲੋਕਾਂ ਦਾ ਕਹਿਣਾ ਹੈ ਕਿ ਮੀਂਹ ਕਰਕੇ ਕਾਫੀ ਜਿਹੜਾ ਕਿ ਨੁਕਸਾਨ ਲੋਕਾਂ ਦਾ ਹੋ ਰਿਹਾ, ਜਿਸ ਦੇ ਚੱਲਦੇ ਇਹਨਾਂ ਦਾ ਘਰ ਵੀ ਇਸ ਮੀਂਹ ਦੇ ਕਰਕੇ ਢਹਿ ਢੇਰੀ ਹੋਇਆ।
ਇਹਨਾਂ ਦਾ ਮਕਾਨ ਹੈ, ਜਦੋਂ ਸੁਬਾਹ 6:30 ਵਜੇ ਜ਼ਿਆਦਾ ਮੀਂਹ ਪੈਣ ਕਾਰਨ ਇਹ ਮਕਾਨ ਡਿੱਗ ਪਿਆ ਅਤੇ ਨੁਕਸਾਨ ਬਹੁਤ ਵੱਡਾ। ਵੱਡੀ ਬਿਲਡਿੰਗ ਸੀ, ਦੋ ਮੰਜ਼ਲੀ ਬਿਲਡਿੰਗ ਸੀ ਅਤੇ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਅਤੇ ਪਸ਼ੂ ਵੀ ਇੱਥੇ ਹੀ ਸੀਗੇ ਅਤੇ ਇੱਕ ਪਰਿਵਾਰ ਵੀ ਉੱਪਰ ਰਹਿੰਦਾ ਸੀ ਅਤੇ ਨੁਕਸਾਨ ਇਹ ਹੋਇਆ ਮੀਂਹ ਕਰਕੇ ਹੀ ਹੈ, ਕਿਉਂਕਿ ਪਾਣੀ ਦਾ ਭਾਰ ਵੱਧ ਜਾਂਦਾ ਉੱਪਰ ਛੱਤਾਂ ਦੇ ਅਤੇ ਉਹ ਡਿੱਗ ਪੈਂਦੀਆਂ। ਇਹਦੇ ਵਿੱਚ ਕੋਈ ਫਰਿੱਜਾਂ, ਏਸੀ, ਜਿਹੜਾ ਇੱਕ ਪਰਿਵਾਰ ਉੱਪਰ ਰਹਿੰਦਾ ਸੀ ਉਹਦਾ ਵੀ ਸਾਰਾ ਸਮਾਨ ਸੀ, ਕੋਈ 4-5 ਲੱਖ ਰੁਪਏ ਦਾ ਸਮਾਨ ਘੱਟ ਤੋਂ ਘੱਟ ਸੀਗਾ। ਘਰ ਦੇ ਵਿੱਚ ਕਿਹੜੀ ਕਿਹੜੀ ਚੀਜ਼ ਗਿਣੀ ਜਾ ਸਕਦੀ ਹੈ ਅਤੇ ਬਹੁਤ ਵੱਡਾ ਨੁਕਸਾਨ, ਕੋਈ 4 ਤੋਂ 5 ਲੱਖ ਰੁਪਏ ਦਾ ਨੁਕਸਾਨ ਹੋਇਆ।
ਤੇ ਇਹਦਾ ਹਜੇ ਮਲਬਾ ਵਗੈਰਾ ਉਵੇਂ ਹੀ ਹੈ ਹਜੇ ਹਟਾਉਣ ਦੇ?
ਉਵੇਂ ਹੀ ਪਿਆ ਜੀ, ਉਵੇਂ ਪਿਆ।
ਉਵੇਂ ਪਿਆ।
ਮਲਬਾ ਜੀ ਉਸੇ ਤਰ੍ਹਾਂ ਹੀ ਪਿਆ ਹੈ।
ਬਿਲਡਿੰਗ ਦਾ 8-10 ਲੱਖ ਦਾ ਨੁਕਸਾਨ ਹੈ।
ਇਹ ਸੰਘੇ ਰਹਿੰਦੇ ਜੀ ਇੱਥੇ, ਇਹਨਾਂ ਦਾ ਸ਼ੁਰੂ ਤੋਂ ਹੀ ਇੱਥੇ ਪਸ਼ੂ ਵਗੈਰਾ, ਹਵੇਲੀ ਤੇ ਉੱਪਰ ਵੀ ਪਰਿਵਾਰ ਰਹਿੰਦਾ।
ਤੇ ਸਵੇਰ 6:30 ਵਜੇ ਸਾਨੂੰ ਤਾਂ ਖੜਾਕ ਸੁਣਿਆ, ਅਸੀਂ ਭੱਜ ਕੇ ਬਾਹਰ ਆਏ, ਦੇਖਿਆ ਤੇ ਸਾਰਾ ਥੱਲੇ ਮਲਬਾ ਗਿਰਿਆ ਪਿਆ ਸੀ ਤੇ ਵਿੱਚ ਉੱਪਰ ਪਰਿਵਾਰ ਰਹਿੰਦਾ ਸੀ, ਉਹਨਾਂ ਦਾ ਸਮਾਨ ਸਮੂਨ ਵਿਚਾਰਿਆਂ ਦਾ ਵਿੱਚ ਹੀ ਰਹਿ ਗਿਆ ਜੀ।
ਸੋ ਦੱਸ ਦਈਏ ਹੈ ਕਿ ਮੀਂਹ ਨੇ ਚਾਰੇ ਪਾਸੇ ਤਬਾਹੀ ਮਚਾਈ ਹੋਈ ਹੈ। ਪਹਿਲਾਂ ਹੀ ਲੋਕ ਹੜ੍ਹਾਂ ਕਰਕੇ ਜੂਝ ਰਹੇ ਨੇ, ਦੂਜੇ ਪਾਸੇ ਲਗਾਤਾਰ ਬਾਰਿਸ਼ ਹੋਰ ਵੀ ਕਹਿਰ ਮਚਾ ਰਹੀ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।